ਤਲਜਿੰਦਰ ਕੌਰ ਬੇਟੇ, ਪੰਦਰਾਂ ਤੇ ਸੋਲਾਂ ਸਾਨੂੰ ਸਰਵਣ ਕਰਾਓ, ਫਿਰ ਉਹ ਟੂਕ ਮਾਤਰ ਉਹਦੀ ਵਿਚਾਰ ਆਪਾਂ ਕਰਾਂਗੇ ਜੀ।
ਹਰਖ ਸੋਕ ਜਾ ਕੈ ਨਹੀਂ, ਬੈਰੀ ਮੀਤ ਸਮਾਨ। ਕਹੋ ਨਾਨਕ ਸੁਨ ਰੇ ਮਨਾ, ਮੁਕਤ ਤਹੈ ਤੈ ਜਾਨ। ਭੈ ਕਾਹੂ ਕੋ ਦੇਤ ਨਹੀਂ, ਨਹਿ ਬੈਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ।
ਹੁਣ ਫਿਰ ਸਤਿਗੁਰੂ ਉਹੀ ਗੱਲ ਕਰ ਰਹੇ ਨੇ ਕਿ ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਵਸ ਗਿਆ, ਜਿਹਨੇ ਸਵਾਸ ਸਵਾਸ ਉਹਦੀ ਬੰਦਗੀ ਕੀਤੀ, ਉਹਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ, ਸਾਹਿਬ ਕਹਿਣ ਲੱਗੇ ਉਹਦੇ ਹਿਰਦੇ ਉੱਤੇ ਫਿਰ ਜਿਹੜੀ ਆ ਖੁਸ਼ੀ ਤੇ ਗਮੀ ਹੈ ਨਾ, ਇਹ ਆਪਣਾ ਜ਼ੋਰ ਨਹੀਂ ਪਾ ਸਕਦੀ। ਤੁਸੀਂ ਚੇਤੇ ਰੱਖਿਓ, ਬੰਦਾ ਬੜਾ ਖੁਸ਼ ਹੋਵੇ ਨਾ ਤੇ ਭੰਗੜੇ ਪਾਉਂਦਾ ਹੈ, ਤੇ ਉੱਥੇ ਕਿਤੇ ਥੋੜਾ ਜਿਹਾ ਗਮ ਆ ਜਾਵੇ ਤੇ ਫਿਰ ਕੀ ਹੁੰਦਾ ਜੀ? ਫਿਰ ਉਹੀ ਬੰਦਾ ਕੁਰਲਾਉਂਦਾ ਹੈ, ਕੰਧਾਂ ਨੂੰ ਟੱਕਰਾਂ ਮਾਰਦਾ ਹੈ, ਕਿਉਂਕਿ ਉਹ ਅਜੇ ਪ੍ਰਮਾਤਮਾ ਦੇ ਹੁਕਮ ਤੋਂ ਬਹੁਤ ਦੂਰ ਹੈ। ਜੇ ਪ੍ਰਮਾਤਮਾ ਦੇ ਹੁਕਮ ਨੂੰ ਸਮਝ ਲਿਆ ਜਾਵੇ ਤੇ ਜੋ ਕੁਝ ਹੋ ਰਿਹਾ, ਜੋ ਤੁਧ ਭਾਵੈ ਸਾਈ ਭਲੀ ਕਾਰ। ਚੇਤੇ ਰੱਖਿਓ, ਬਾਣੀ ਨੂੰ ਅਸੀਂ ਸਮਝਣਾ ਸੀ, ਬਾਣੀ ਸਾਨੂੰ ਜੀਵਨ ਜਾਂਚ ਦਿੱਤੀ ਸੀ, ਬਾਣੀ ਅਨੁਸਾਰ ਅਸੀਂ ਆਪਣਾ ਜੀਵਨ ਜਿਉਣਾ ਸੀ, ਪਰ ਅਸੀਂ ਹੋਰ ਪਾਸੇ ਚੱਲ ਪਏ। ਅਸੀਂ ਆਪਣੇ ਕੰਮ ਕਢਵਾਉਣ ਤੇ ਰਸਮਾਂ ਨਿਭਾਉਣ ਤੱਕ ਹੀ ਸੀਮਤ ਰਹਿ ਗਏ ਹਾਂ। ਜੋ ਸਤਿਗੁਰੂ ਪਿਆਰੇ ਨੇ ਜੋ ਕਰਨਾ ਨਾ, ਚੇਤੇ ਰੱਖਿਓ, ਉਹ ਸਾਨੂੰ ਪੁੱਛ ਕੇ ਨਹੀਂ ਜੇ ਕਰਦਾ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕੁਛ ਕਰਨਾ ਸੋ ਕਰ ਰਿਹਾ। ਅਸੀਂ ਤਰਲਾ ਲੈ ਸਕਦੇ ਹਾਂ, ਪਰ ਉਸ ਤਰਲੇ ਨੂੰ ਉਹਨੇ ਮੰਨਣਾ ਜਾਂ ਨਹੀਂ ਮੰਨਣਾ, ਇਹ ਉਹਦੇ ਵੱਸ ਵਿੱਚ ਹੈ, ਸਾਡੇ ਵੱਸ ਵਿੱਚ ਨਹੀਂ ਹੈ, ਕਿਉਂਕਿ ਉਹ ਤਾਕਤ ਵਾਲਾ ਹੈ। ਉਹ ਸੌਦੇਬਾਜ਼ੀ ਨਾਲ ਨਹੀਂ ਰੀਝਦਾ, ਉਹ ਤਾਂ ਹੁਕਮ ਵਿੱਚ ਜਿਹੜਾ ਚੱਲਦਾ ਹੈ ਉਹਦੇ ਤੇ ਰੀਝਦਾ ਹੈ, ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਦਾ ਹੈ, ਉਹਦੇ ਤੇ ਉਹ ਖੁਸ਼ ਹੁੰਦਾ, ਆਪਣਾ ਸਾਰਾ ਕੁਝ ਨਿਛਾਵਰ ਕਰ ਦਿੰਦਾ। ਸੋ ਇੱਥੇ ਸਤਿਗੁਰ ਇਹੀ ਸਾਨੂੰ ਅਕਲ ਦੇ ਰਹੇ ਨੇ, ਕਹਿਣ ਲੱਗੇ ਹਰਖ ਸੋਗ ਜਾ ਕੇ ਨਹੀਂ ਮੈਂ ਬੈਰੀ ਮੀਤ ਸਮਾਨ ਹੈ। ਸਾਡੇ ਚ ਇਹੋ ਜਿਹਾ ਹਿਰਦਾ ਕਿ ਵੈਰੀ ਨੂੰ ਵੀ ਆਪਣਾ ਮਿੱਤਰ ਸਮਝੀਏ, ਪਰ ਨਹੀਂ, ਅਸੀਂ ਤਾਂ ਸਾਡੇ ਤਾਂ ਵੈਰ ਹੀ ਨਹੀਂ ਮੁੱਕਦੇ। ਇੱਕ ਦੂਜੇ ਨਾਲ ਦੂਸ਼ਣਬਾਜ਼ੀ, ਇੱਕ ਦੂਜੇ ਤੇ ਤੋਹਮਤ, ਇੱਕ ਦੂਜੇ ਤੇ ਬਲੇਮਿੰਗ, ਇਹ ਮੁੱਕ ਜ਼ਿੰਦਗੀ ਚ ਮੁੱਕਦੀਆਂ ਹੀ ਨਹੀਂ, ਜਿਸ ਜਿਸ ਕਰਕੇ ਬੰਦਾ ਬੇਚੈਨ ਹੈ।
ਉਹ ਸੌਖੀ ਨੀਂਦ ਨਹੀਂ ਸੌ ਰਿਹਾ। ਉਹ ਸਤਿਗੁਰ ਇਹੀ ਸਮਝਾ ਰਹੇ ਨੇ ਕਿ ਜਿਸ ਮਨੁੱਖ ਦੇ ਹਿਰਦੇ ਵਿੱਚ ਖੁਸ਼ੀ ਗਮੀ ਆਪਣਾ ਜ਼ੋਰ ਨਹੀਂ ਪਾ ਸਕਦੀ, ਤੇ ਉਹਨੂੰ ਫਿਰ ਸਾਰੇ ਵੈਰੀ ਜਿਹੜੇ ਨੇ ਉਹ ਆਪਣੇ ਮਿੱਤਰ ਹੀ ਜਾਪਦੇ ਹਨ। ਤੇ ਅਖੀਰਲੇ ਸ਼ਲੋਕ ਵਿੱਚ ਜੋ ਬੱਚੀ ਨੇ ਪੜ੍ਹਿਆ, ਕਹਿਣ ਲੱਗੀ, ਭੈ ਕਾਹੂ ਕੋ ਦੇਤ ਨਹਿ, ਨਹਿ ਪੈ ਮਾਨਤ ਆਨ। ਬੰਦਗੀ ਵਿੱਚ ਜੁੜਿਆ ਮਨੁੱਖ ਫਿਰ ਕਿਸੇ ਦਾ ਡਰ ਨਾ ਮੰਨਦਾ ਤੇ ਨਾ ਕਿਸੇ ਨੂੰ ਡਰਾਉਂਦਾ। ਇਹ ਦੋਵੇਂ ਚੀਜ਼ਾਂ ਚੇਤੇ ਰੱਖੋ ਜ਼ਿੰਦਗੀ ਵਿੱਚ, ਨਾ ਕਿਸੇ ਦਾ ਭੈ ਮੰਨਦਾ ਤੇ ਨਾ ਕਿਸੇ ਨੂੰ ਭੈ ਦਿੰਦਾ ਹੈ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਸਾਹਿਬ ਕਹਿਣ ਲੱਗੇ, ਉਸ ਮਨੁੱਖ ਨੂੰ ਹੀ ਆਤਮਿਕ ਜੀਵਨ ਦੀ ਸੂਝ ਦੇਣ ਵਾਲਾ ਸਮਝੋ, ਕਿਉਂਕਿ ਉਹਨੇ ਸਮਝ ਲਿਆ ਕਿ ਜੋ ਕੁਝ ਹੋ ਰਿਹਾ ਉਹ ਮਾਲਕ ਦੇ ਹੁਕਮ ਵਿੱਚ ਹੋ ਰਿਹਾ। ਜਿਨ ਨਿਰਭਉ, ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਹੜਾ ਨਿਰਭਉ ਨਾਲ ਜੁੜ ਗਿਆ, ਉਹਦੇ ਸਾਰੇ ਡਰ ਜਿਹੜੇ ਨੇ ਉਹ ਖਤਮ ਹੋ ਗਏ।